ਹਾਂਜੀ ਰੌਲਾ ਰੌਲਾ ਜੀ ਰੌਲਾ ਰੌਲਾ ਜੀ ਬਿਵਾਲਾ ਜੀ ਬਿਵਾਲਾ ਜੀ ਸੇਵਾਸਾਪ ਤੋਂ ਕੀ ਹੈ 10 ਦਿਨ ਦੀ ਵੀ ਨਹੀਂ ਸਭ ਤੋਂ ਪਹਿਲਾਂ ਮੈਂ ਪ੍ਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਜਿਹੜੀ 10 ਦਿਨ ਦੀ ਕੰਠਾ ਸ੍ਰੀ ਕਾਰਤਿਕ ਸਾਹਿਬ ਤੋਂ ਲੱਗੀ ਸੀ ਸਰਦਾਰ ਸੁਖਬੀ ਸਿੰਘ ਜੀ ਬਾਦਲ ਸਾਹਿਬ ਨੇ ਇਹਨਾਂ ਦੇ ਬਤី ਦਾ ਜਿਹੜੇ ਸਾਡੇ ਸੀਨੀਅਰ ਮੰਤਰੀ ਸਾਬਾਨਾ ਸਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਅੱਜ ਸ੍ਰੀ ਕਰਤਾਰ ਸਿੰਘ ਜੀ ਸ੍ਰੀ ਮੁਕਸਰ ਸਾਹਿਬ ਦੀ ਜਿਹੜੀ ਇਤਿਹਾਸਿਕ ਧਰਤੀ ਆ ਉੱਥੇ ਸੰਪੂਰਨ ਕਰਨ। ਹੋਰ ਸਾਰੇ ਸਥਾਨਕ ਲੀਡਰਾਂ ਦਾ ਪੰਜਾਬ ਤੋਂ ਹੋਰ ਵੀ ਵੱਡੇ ਦਿੱਕਤ ਦੇ ਵਿੱਚ ਪਾਰਟੀ ਦੇ ਆਗੂ ਦੇ ਵਜੋਂ ਕਰ ਆਏ ਆ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੱਲ 10 ਵਜੇ ਸ਼੍ਰੀ ਕਾਸ਼ਟਿਕ ਸਾਹਿਬ ਵਿਖੇ ਸਾਰੀ ਲੇਟਰਸ਼ਿਪ ਪਹੁੰਚ ਕੇ ਤੇ ਕੜਾ ਪ੍ਰਸ਼ਾਦੀ ਦੇਖ ਕਰਾ ਕੇ ਅਰਦਾਸ ਕਰਾਈ ਦੀ ਤੇ ਫਿਰ ਸਾਰੀ ਸ੍ਰੀ ਸੇਵਾ ਉਹ ਸੰਪੂਰਨ ਹੋਏਗੀ ਇਸ ਕਰਕੇ ਕੱਲ 10 ਵਜੇ ਮੈਂ ਸਾਰੇ ਬੇਨਤੀ ਕਰਦਾ ਪਾਰਟੀ ਦੇ ਜਿਹੜੇ ਵੀ ਆਗਰ ਤੇ ਬੱਤਰ ਸਾਹਿਬਾਨ ਉਹ ਸ਼੍ਰੀ ਕਾਸ਼ਟਿਕ ਸਾਹਿਬ ਦੇ ਤੇ ਜਿਹੜੀ ਅਰਦਾਸ ਅਸੀਂ ਕਰਨੀ ਹੈ ਉਹਦੇ ਵਿੱਚ ਜਰੂਰ ਸ਼ਾਮਿਲ ਉੱਚੀ ਜਿਹੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਰੇ ਇਹ ਗੱਲ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜੀਆਂ ਹੁੰਦੀਆਂ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਿ ਕਿਤੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾ ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ ਇਹ ਸਿਰਫ ਸਿੱਖਾਂ ਦੀ ਸਰਵਾਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਵਾਸਤੇ ਇੱਕ ਸਾਜ਼ਿਸ਼ਦਾਰ ਉਸ ਵਿਰੋਧੀ ਕਾਨੂੰਨਸ਼ਕੌਮ ਨੇ ਇਹ ਐਕਟ ਬਣਾਇਆ ਸੀ ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ قائم ਹੈ ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਟ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਦਾ ਬਣਦਾ ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨੁਮਾਇंदे ਨਾਮਜ਼ਦ ਕਰਕੇ ਵੱਖਰੀ ਕਮੇਟੀ ਦੇ ਨੁਮਾਇंदे ਬਣਾਏ ਤੇ ਉਹਨਾਂ ਨੂੰ ਕਬਜ਼ਾ 1925 ਦੇ ਐਕਟ ਦੇ ਗੁਰਦਵਾਰੇ ਦਾ ਦਿੱਤਾ ਪਰ ਅਸੀਂ ਪੈਸੇ ਹੀ ਇਸ ਕੱਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਇੱਕ ਇਲੈਗਲ ਕੰਮ ਹੁਣ ਕੱਲ ਨੋਟੀਫਿਕੇਸ਼ਨ ਹੋਇਆ ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੀਗਲ ਤੇ ਅਨ ਕਨਸਟੀਟਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29ਏ ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲੇ ਉਹ ਹਰਿਆਣਾ ਦੀ ਬੱਕਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਦੱਸ ਸਕਦਾ। ਹਾਂ ਮੈਂ ਜਿਹੜਾ ਰੈਲੇਵੈਂਟ ਪਾਰਟ ਹੈ ਉਹਦਾ ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕਦ ਜਾਰੀ ਹੋਇਆ ਉਹਦੀ ਪ੍ਰੋਵਾਈਡਡਡ ਥੈਟ ਨੋ ਪੋਲੀਟੀਕਲ ਪਾਰਟੀ ਇਟ ਇਸ ਸਟੇਟਡ ਬਾਇ ਦ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅੰਡਰ ਸੈਕਸ਼ਨ 29ਏ ਆਫ ਦਾ ਰਿਪਰਿਜ਼ੈਂਟੇਸ਼ਨ ਆਫ ਪੀਪਲਸ ਐਕਟ 1951 Can form a group of league organization for election of Haryana Sikh Gurdwara Management Committee under the name of its political party, and further no group of organization shall apply for common symbol under the name which is identical or nearly resemble a name of any political party in any manner. In a new. ਅਕਾਲੀ ਨਾਫਸ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਹਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ ਇੰਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ ਸੁਤਿਆ ਪਿਆ ਨੂੰ ਵੀ ਅਕਾਲੀ ਦੇ ਸ਼ਬਦ ਤੋਂ ਡਰ ਲੱਗਦਾ ਔਰੇ ਹਰਿਆਣੇ ਨੇ ਪਹਿਲੀ ਵਾਰੀ ਨੇ ਕੀਤਾ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਤੇਜਰੀਵਾਲ ਦੀ ਜਿਹੜੀ ਸਰਕਾਰ ਸੀ ਡਾਇਰੈਕਟਰ ਗੁਰਦੁਆਰਾ ਉੱਥੇ ਜਿਹੜਾ ਦਿੱਲੀ ਦੇ ਆ ਉਹਨੇ ਵੀ ਉਦੋਂ ਜਦੋਂ ਸ਼ਰੋਬਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਕਿਹਾ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ ਤੇ ਉਹਨੇ ਵੀ ਸਾਡੇ ਦੇ ਇਤਰਾਜ਼ ਲਾਤਾ ਸੀ ਕਿ ਪੋਲਿਟਿਕਲ ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੀ ਰਿਲੀਜੀਅਸ ਪਾਰਟੀ ਹੋਣੀ ਚਾਹੀਦੀ ਔਰ ਫਿਰ ਅਸੀਂ ਹਾਈ ਕੋਰਟ 'ਚ ਗਏ ਸੀ ਤੇ ਦੋ ਜੱਜਾਂ ਦੇ ਬੈਂਚ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਕਿ ਨਹੀਂ ਇਹ ਲੜ ਸਕਦੇ ਆ ਸਿਰਫ ਜਿਵੇਂ ਸ਼ਰੋਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਦਾ ਨਿਸ਼ਾਨ ਵੱਖਰਾ ਹੁੰਦਾ ਇੱਥੇ ਸਾਡਾ ਟਰੈਕਟਰ ਹੁੰਦਾ ਦਿੱਲੀ 'ਚ ਸਾਡਾ ਬਾਲਟੀ ਹੁੰਦਾ ਇਹ ਚੋਣ ਨਿਸ਼ਾਨ ਵੱਖਰਾ ਲੈਣਗੇ ਪਰ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਸਿੱਖ ਲੀਡਰ ਨੇ ਸਿੱਖ ਮੈਂਬਰਸ ਨੇ ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਲੜਨ ਤੋਂ ਕੋਈ ਰੋਕਦਾ ਨਹੀਂ ਕਿਉਂਕਿ ਜਦੋਂ ਅਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਮੰਗ ਤਾਂ ਰੱਦ ਕਰਨ ਵਾਸਤੇ ਤੇ ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਏ ਆਂ ਇਲੈਕਸ਼ਨ ਕਮਿਸ਼ਨ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਹੋਇਆ ਕਿ ਜਿਹੜੀ ਪ੍ਰਬੰਧ ਹੈ ਕਿਸੇ ਵੀ ਧਾਰਮਿਕ ਸੰਸਥਾ ਦਾ ਮੈਨੇਜਮੈਂਟ ਆਫ ਐਨੀ ਸ਼ਰਾਈਨ ਕਿਉਂਕਿ ਅਸੀਂ ਐਡਮਿਨਿਸਟ੍ਰੇਟਿਵ ਕੰਟਰੋਲ ਵਾਸਤੇ ਇਲੈਕਸ਼ਨ ਕਰਦੇ ਹਾਂ ਪ੍ਰਬੰਧ ਕੀ ਕੰਮ ਹੈ ਧਾਰਮਿਕ ਕੰਮ ਜਿਹੜਾ ਉਹ ਧਾਰਮਿਕ ਸਖੀਤਾ ਨੇ ਗਰੰਤੀ ਸਹਿਬਾਨ ਨੇ ਸਿੰਘ ਸਹਿਬਾਨ ਨੇ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਢਾਡੀ ਸਿੰਘਾਂ ਨੇ ਧਾਰਮਿਕ ਕੰਮ ਉਹਨਾਂ ਦਾ ਹੁੰਦਾ ਜਿਹੜੀ ਕਮੇਟੀ ਹੁੰਦੀ ਆ ਉਹ ਮੈਨੇਜਮੈਂਟ ਹੁੰਦੀ ਆ ਔਰ ਜਿਹੜੇ ਬਹੁਤ ਸਾਰੇ ਜਿਹੜੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ ਜਿਹਦੇ ਵਿੱਚ ਪਹਿਲਾਂ ਇਹਨੂੰ ਅਪਹੋਲਡ ਕੀਤਾ ਹੋਇਆ ਕਿ ਮੈਨੇਜਮੈਂਟ ਆਫ ਐਨੀ ਸ਼ਰਾਈਨ ਥੈਟ ਇਜ਼ ਅ ਸੈਕਲਰ ਐਕਟੀਵਿਟੀ ਤੇ ਫਿਰ ਹਰਿਆਣਾ ਦੇ ਵਿੱਚ ਅਸੀਂ ਕਿਉਂ ਨਹੀਂ ਲੜ ਸਕਦੇ ਇਹ ਸਿਰਫ ਤੇ ਸਿਰਫ ਇਹ ਰਸਤਾ ਬਣਾਇਆ ਜਾ ਰਿਹਾ ਹੜੀ-ਹੜੀ ਪਹਿਲਾਂ ਦਿੱਲੀ 'ਚ ਸ਼ੁਰੂ ਕੀਤਾ ਸੀ ਅਸੀਂ ਅਦਾਲਤ ਵਿੱਚ ਜਾ ਕੇ ਰੋਕ ਦਿੱਤਾ ਹੁਣ ਹਰਿਆਣਾ 'ਚ ਆ ਇਹ ਨਿਸ਼ਾਨਾ ਅਲਟੀਮੇਟਲੀ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਨਾਲ ਹੈ ਇਸ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਲੀਗਲ ਜਿਹੜੇ ਸਾਡੇ ਵਕੀਲ ਹੈ ਕਨਸਟੀਟਿਊਸ਼ਨ ਬਾਹਰ ਹੈ ਉਹਨਾਂ ਦੀ ਰਾਏ ਵੀ ਨਹੀਂ ਹੈ ਇਹਨੂੰ ਅਸੀਂ ਚੈਲੰਜ ਕਰਾਂਗੇ ਕਿ ਇਹ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾਬਾਦ ਵਾਲੀ ਗੱਲ ਹੈ ਔਰ ਹਰਿਆਣੇ ਦੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਹਰਿਆਣੇ ਦੇ ਗੁਰਦੁਆਰਾ ਕਮਿਸ਼ਨ ਨੂੰ ਵੀ ਨੰਬਰਦਾਰ ਸਾਹਿਬ ਬੇਨਤੀ ਕਰਦੇ ਹਾਂ ਕਿ ਤੁਸੀਂ ਦਿੱਲੀ ਕਮੇਟੀ ਦਾ ਫੈਸਲਾ ਦੇਖੋ ਉਦੇ ਵਿੱਚ ਦੋ ਜੱਜਾਂ ਦਾ ਬੈਂਚ ਦਾ ਫੈਸਲਾ ਕੀਤਾ ਹੋਇਆ ਇਸ ਕਰਕੇ ਇਹਨੂੰ ਆਪਣੇ ਆਪ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਤੇ ਜਿਹੜਾ ਲੀਗਲ ਤੇ ਕਨਸਟੀਚਿਊਸ਼ਨਲ ਬੈਲਟ ਨੋਟੀਫਿਕੇਸ਼ਨ ਹੈ ਉਹ ਅਸੀਂ ਹਰਿਆਣਾ ਦੇ ਜਿਹੜੇ ਕਮਿਸ਼ਨਰ ਸਾਹਿਬ ਨੇ ਗੋਤਰਾ ਇਲੈਕਸ਼ਨ ਦੇ ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਉਹ ਉਹਦਾ ਜਿਹੜਾ ਲੀਗਲ ਤੇ ਕਨਸਟੀਚਿਊਸ਼ਨਲ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰਨ ਇਸ ਤਰੀਕੇ ਜਿਹੜਾ ਸਰਕਾਰਾਂ ਦਾ ਜਿਹੜਾ ਕੰਮ ਹੈ ਤੇ ਉਹ ਸਾਨੂੰ ਇਲੈਕਸ਼ਨ ਦਰਨ ਤੋਂ ਰੋਕਣੇ ਚਾਹੁੰਦੀਆਂ ਨੇ ਇਹ ਅਸੀਂ ਨਹੀਂ ਰੁਕਾਂਗੇ ਫਿਰ ਅਸੀਂ ਕੋਰਟ ਦਾ ਸਹਾਰਾ ਲਵਾਂਗੇ ਇਸ ਕਰਕੇ ਮੈਂ ਆਸ ਕਰਦਾ ਕਿ ਹਰਿਆਣੇ ਦੇ ਜਿਹੜੇ ਗੁਰਦਾਰਾ ਕਮਿਸ਼ਨਰ ਸਾਹਿਬ ਨੇ ਉਹ ਇਹਨੂੰ ਚੰਗੀ ਤਰ੍ਹਾਂ ਫਰੀਕੀ ਨਾਲ ਦੁਬਾਰਾ ਦੇਖਣਗੇ ਇਹਨੂੰ ਵਾਪਸ ਲੈਣਗੇ ਜੀਮਾ ਸਾਹਿਬ ਕਿ ਨਰੈਣ ਚੋੜਾ ਦੇ ਵਕੀਲ ਉਹਨਾਂ ਚ ਉਹਨਾਂ ਦੇ ਪੁੱਤਰ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਨਰੈਣ ਚੋੜਾ ਦੀ ਮੁਲਾਕਾਤ ਜਿਹੜੀ ਆ ਉਹ ਅਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਹੋਈ ਸੀਗੀ ਐਜਪੀਸੀ ਇਸ ਮਾਮਲੇ ਦੇ ਉੱਤੇ ਵੀ ਵੀਡੀਓ ਜਿਹੜੀਆਂ ਉਹ ਜਾਰੀ ਕਰੇ। ਮੈਨੂੰ ਲੱਗਦਾ ਹੋੜੀ-ਹੋੜੀ ਜਿਹੜਾ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਕਾਤਲਾਂ ਦਾ ਮਹੜਾ ਹੋਇਆ ਸੀ। ਉਹਦਾ ਪਰਚਾ ਕਿਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਹੀ ਨਾ ਹੋ ਜਾਵੇ। ਹੋੜੀ-ਹੋੜੀ ਲੱਗਦਾ ਤੇ ਕੰਮ ਇਸੇ ਪਾਸੇ ਤੁਰਿਆ। ਕਿ ਕੱਲ ਨੂੰ ਇਹ ਖਬਰ ਆ ਜਾਵੇ ਭਈ ਭਗਵੰਤ ਮਾਨ ਦਾ ਦੇ ਚੱਕਿਆ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਚੱਕਰੋ ਵੀ ਉਹਨੇ ਸਰਦਾਰ ਸੁਖਵੀਰ ਸਿੰਘ ਬਾਦਲ ਉੱਤੇ ਹਮਲਾ ਕੀਤਾ। ਇੱਥੇ ਕੁਝ ਵੀ ਪੋਸੀਬਲ। ਇੱਥੇ ਕੁਝ ਵੀ ਪੋਸੀਬਲ ਹੈ ਇਸ ਕਰਕੇ ਇੰਦਾਂ ਦੀਆਂ ਹਾਸਲ ਹੋਈਆਂ ਗੱਲਾਂ ਆਸੀਂ ਫਿਰਨੇ ਹੁਣ ਤੋਂ ਕੱਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਤੋਂ ਤੇ ਫਿਰ ਅਦਾਲਤ ਵਿੱਚ ਪੁੱਛਾਂਗੇ ਇਹਨਾਂ ਨੂੰ ਕਿ ਇਹ ਗੱਲਾਂ ਇਹ ਕਹਾਣੀਆਂ ਕਿੱਦਾਂ ਬਣਾਈ ਦੀਆਂ ਇੰਨੇ ਸੀਰੀਅਸ ਕੇਸ ਦੇ ਵਿੱਚ ਇਸ ਕਰਕੇ ਪਹਿਲਾਂ ਜਿਹੜੇ ਸਾਡੇ ਕਰਨ ਵਾਲਾ ਕੰਮ ਕਰ ਹਾਂਜੀ ਕੋਈ ਨਹੀਂ ਕੋਈ ਨਹੀਂ ਕੋਈ ਕਿ ਮਹਾਤਮਾ ਜੀ ਦਾ ਬਸ ਮਾਫਤ ਹੋ ਗਈ ਹੈ 10 ਦਿਨ ਦੀ ਵੀ ਇਹ ਸਭ ਤੋਂ ਪਹਿਲਾਂ ਕਿ ਪ੍ਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਦੇ ਸੰਕਾ ਜਿਹੜੀ 10 ਦਿਨ ਦੀ ਕੰਧਾ ਜਿਹੜੀ ਕਾਲਕ ਸਿੰਘ ਜੀ ਲੱਗੀ ਸੀ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜੀ ਨੇ ਤੇ ਬਾਕੀ ਨਾਲ ਜਿਹੜੇ ਸਾਡੇ ਸੀਨੀਅਰ ਮੰਤੂ ਸਾਹਿਬਾਨ ਸਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਅੱਜ ਸ਼੍ਰੀ ਕਮਤੌਰ ਸਾਹਿਬ ਜੀ ਸ਼੍ਰੀ ਮੁਕਸਰ ਸਾਹਿਬ ਦੀ ਜੀ ਇਤਿਹਾਸਿਕ ਧਰਤੀ ਆ ਉੱਥੇ ਸੰਗਰਨ ਕਰ। ਸਾਰੇ ਸਥਾਨਕ ਲੀਡਰਾਂ ਦਾ ਪੰਜਾਬ ਤੋਂ ਹੋਰ ਵੀ ਵੱਡੇ ਗੱਦੀ ਦੇ ਵਿੱਚ ਪਾਰਟੀ ਦੇ ਆਗੂ ਦੇ ਬਲਕਰ ਆਏ ਆ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੱਲ 10 ਵਜੇ ਸ਼੍ਰੀ ਕਾਲਟਕ ਸਾਹਿਬ ਵਿਖੇ ਸਾਰੇ ਜਿਹੜੇ ਸੇ ਪਹੁੰਚ ਕੇ ਤੇ ਕੜਾ ਪ੍ਰਸ਼ਾਦੀ ਦੇਖ ਕਰਾ ਕੇ ਅਰਦਾਸ ਕਰਾਈ ਦੀ ਤੇ ਫਿਰ ਸਾਰੀ ਜਿਹੜੀ ਸੇਵਾ ਉਹ ਸੰਪੂਰਨ ਹੋਏਗੀ ਇਸ ਕਰਕੇ ਕੱਲ 10 ਵਜੇ ਮੈਂ ਸਾਰੇ ਬੇਨਤੀ ਕਰਦਾ ਹਾਂ ਪਾਰਟੀ ਦੇ ਜਿਹੜੇ ਵੀ ਆਗੂ ਤੇ ਵੱਕਤ ਸੱਜਣ ਉਹ શ્રી ਕਾਰਤਿਕ ਸਾਹਿਬ ਜਿਹੜੀ ਅਰਦਾਸ ਅਸੀਂ ਕਰਨੀ ਹੈ ਉਹਦੇ ਵਿੱਚ ਜ਼ਰੂਰ ਸ਼ਾਮਿਲ ਹੋ ਜੁਤੀ ਜਿਹੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਰੇ ਇਹ ਗੱਲ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜੀਆਂ ਹੁੰਦੀਆਂ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਿ ਕਿਤੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾ। ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ। ਇਹ ਸਿਰਫ ਸਿੱਖਾਂ ਦੀ ਸਰਬਾਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਵਾਸਤੇ ਇੱਕ ਸਾਜ਼ਿਸ਼ ਦਾ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ ਇਹ ਐਕਟ ਪੜਾਇਆ ਸੀ ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ قائم ਹੈ ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਟ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰੰਤਿਕ ਕਮੇਟੀ ਦਾ ਬਰਦਾ। ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨੁਮਾਇंदे ਨਾਮਜ਼ਦ ਕਰਕੇ ਵਕਰੀ ਕਮੇਟੀ ਦੇ ਨੁਮਾਇंदे ਬਣਾਏ ਤੇ ਉਹਨਾਂ ਨੂੰ ਕਰਜ਼ਾ 1925 ਦੇ ਐਕਟ ਦੇ ਗੁਰਦਵਾਰਾ ਦਾ ਦੇਂਦਾ ਪਰ ਇਹਦਾ ਤਾਂ ਅਸੀਂ ਪੈਸੇ ਹੀ ਇਸ ਕੰਮ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਇਹ ਇਲੈਗਲ ਕੰਮ। ਹੁਣ ਕੱਲ ਨੋਟੀਫਿਕੇਸ਼ਨ ਹੋਇਆ। ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੀਗਲ ਤੇ ਅਨ ਕਨਸਟੀਟਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29A ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲ ਹੈ ਉਹ ਹਰਿਆਣਾ ਦੀ ਬਕਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਦੱਸ ਸਕਦਾ। ਠੀਕ ਹੈ। ਆ ਮੈਂ ਜਿਹੜਾ ਰੈਲੇਵੈਂਟ ਪਾਰਟ ਹੈ ਉਹਦਾ ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕੱਲ ਜਾਰੀ ਹੋਇਆ ਉਹਦੀ ਪ੍ਰੋਵਾਈਡਡਡ ਥੈਟ ਨੋ ਪੋਲੀਟੀਕਲ ਪਾਰਟੀ ਇਜ਼ ਰਜਿਸਟਰਡ ਵਿਦ ਦੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅੰਡਰ ਸੈਕਸ਼ਨ 29A ਆਫ ਦਾ ਰਿਪਰਿਜ਼ੈਂਟੇਸ਼ਨ ਆਫ ਪੀਪਲਸ ਐਕਟ 1951 Can form a group of league organization for election of Haryana Sikh Gurdwara Management Committee under the name of its political party. And further, no group of league organization shall apply for common symbol under the name which is identical or nearly resemble a name of any political party in any manner. In a new ਅਕਾਲੀ ਨਫਜ਼ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਹਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ ਐਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ ਸੁੱਤਿਆ ਬਿਆਨ ਵੀ ਅਕਾਲੀ ਦੇ ਸ਼ਬਦ ਤੋਂ ਡਰ ਲੱਗਦਾ ਔਰੇ ਹਰਿਆਣੇ ਨੇ ਪਹਿਲੀ ਵਾਰੀ ਨੇ ਕੀਤਾ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਤੇਜਰੀ ਵਾਲਦੀ ਜਿਹੜੀ ਸਰਕਾਰ ਸੀ ਡਾਇਰੈਕਟਰ ਗੁਰਦੁਆਰਾ ਉੱਥੇ ਜਿਹੜਾ ਦਿੱਲੀ ਦੇ ਆ ਉਹਨੇ ਵੀ ਉਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਕਿਹਾ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ ਤੇ ਉਹਨੇ ਵੀ ਸਾਡੇ ਤੇ ਇਤਰਾਜ਼ ਲਾਤਾ ਸੀ ਕਿ ਪੋਲਿਟਿਕਲ ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੀ ਰਿਲੀਜੀਅਸ ਪਾਰਟੀ ਹੋਣੀ ਚਾਹੀਦੀ ਔਰ ਫਿਰ ਅਸੀਂ ਹਾਈ ਕੋਰਟ 'ਚ ਗਏ ਸੀ ਤੇ ਦੋ ਜੱਜਾਂ ਦੇ ਬੈਂਚ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਕਿ ਨਹੀਂ ਇਹ ਲੜ ਸਕਦੇ ਆ ਸਿਰਫ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਦਾ ਨਿਸ਼ਾਨ ਵੱਖਰਾ ਹੁੰਦਾ ਇੱਥੇ ਸਾਡਾ ਟਰੈਕਟਰ ਹੁੰਦਾ ਦਿੱਲੀ 'ਚ ਸਾਡਾ ਬਾਲਟੀ ਹੁੰਦਾ ਇਹ ਚੋਣ ਨਿਸ਼ਾਨ ਵੱਖਰਾ ਲੈਣਗੇ ਪਰ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਸਿੱਖ ਲੀਡਰ ਨੇ ਸਿੱਖ ਮੈਂਬਰਸ ਨੇ ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਲੜਨ ਤੋਂ ਕੋਈ ਰੋਕਦਾ ਨਹੀਂ ਕਿਉਂਕਿ ਜਦੋਂ ਅਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਮੰਤਾਂ ਰੱਦ ਕਰਨ ਵਾਸਤੇ ਤੇ ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਇਆ ਇਲੈਕਸ਼ਨ ਕਮਿਸ਼ਨ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਹੋਇਆ ਕਿ ਜਿਹੜੀ ਪ੍ਰਬੰਧਾ ਕਿਸੇ ਵੀ ਧਾਰਮਿਕ ਸੰਸਥਾ ਦਾ ਮੈਨੇਜਮੈਂਟ ਆਫ ਐਨੀ ਸ਼ਰਾਈਨ ਕਿਉਂਕਿ ਅਸੀਂ ਐਡਮਿਨਿਸਟ੍ਰੇਟਿਵ ਕੰਟਰੋਲ ਵਾਸਤੇ ਇਲੈਕਸ਼ਨ ਲੜਦੇ ਹਾਂ ਪ੍ਰਬੰਧਕੀ ਕੰਮ ਹੈ ਧਾਰਮਿਕ ਕੰਮ ਜਿਹੜਾ ਉਹ ਧਾਰਮਿਕ ਸਖੀਤਾ ਨੇ ਗ੍ਰੰਥੀ ਸਰਬਾਨ ਨੇ ਸਿੰਘ ਸਰਬਾਨ ਨੇ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਢਾਡੀ ਸਿੰਘਾਂ ਨੇ ਧਾਰਮਿਕ ਕੰਮ ਉਹਨਾਂ ਦਾ ਹੁੰਦਾ ਜਿਹੜੀ ਕਮੇਟੀ ਹੁੰਦੀ ਆ ਉਹ ਮੈਨੇਜਮੈਂਟ ਹੁੰਦੀ ਆ ਔਰ ਜਿਹੜੇ ਬਹੁਤ ਸਾਰੇ ਜਿਹੜੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ ਜਿਹਦੇ ਵਿੱਚ ਪਹਿਲਾਂ ਇਹਨੂੰ ਅਪਹੋਲਡ ਕੀਤਾ ਹੋਇਆ ਕਿ ਮੈਨੇਜਮੈਂਟ ਆਫ ਐਨੀ ਸ਼ਰਾਈਨ 댓 ਇਜ਼ ਅ ਸੈਕਟਰਲ ਐਕਟੀਵਿਟੀ ਤੇ ਫਿਰ ਹਰਿਆਣੇ ਦੇ ਵਿੱਚ ਅਸੀਂ ਕਿਉਂ ਨਹੀਂ ਨੱਟ ਸਕਦੇ ਇਹ ਸਿਰਫ ਤੇ ਸਿਰਫ ਰਸਤਾ ਬਣਾਇਆ ਜਾ ਰਿਹਾ ਹੌਲੀ ਹੌਲੀ ਪਹਿਲਾਂ ਦਿੱਲੀ 'ਚ ਸ਼ੁਰੂ ਕੀਤਾ ਸੀ ਅਸੀਂ ਅਦਾਲਤ ਵਿੱਚ ਜਾ ਕੇ ਰੋਕ ਦਿੱਤਾ ਹੁਣ ਹਰਿਆਣੇ 'ਚ ਹੈ ਤੇ ਨਿਸ਼ਾਨਾ ਅਲਟੀਮੇਟਲੀ ਇਹ ਹੈ ਕਿ ਸ਼੍ਰੋਮਣੀ ਗੁੰਦਰ ਪ੍ਰਬੰਧਕ ਕਮੇਟੀ ਦੀ ਚੋਣ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਇਸ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਲੀਗਲ ਜਿਹੜੇ ਸਾਡੇ ਵਕੀਲ ਹੈ ਕਨਸਟੀਟਿਊਸ਼ਨ ਬਾਹਰ ਹੈ ਉਹਨਾਂ ਦੀ ਰਾਏ ਵੀ ਨਹੀਂ ਹੈ ਇਹਨੂੰ ਅਸੀਂ ਚੈਲੰਜ ਕਰਾਂਗੇ ਕਿ ਇਹ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾ ਮਾਰਨ ਵਾਲੀ ਗੱਲ ਹੈ ਔਰ ਹਰਿਆਣੇ ਦੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਹਰਿਆਣੇ ਦੇ ਗੁਰਦੁਆਰਾ ਕਮਿਸ਼ਨ ਨੂੰ ਵੀ ਨਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਤੁਸੀਂ ਦਿੱਲੀ ਕਮੇਟੀ ਦਾ ਫੈਸਲਾ ਦੇਖ ਲਓ ਉਹਦੇ ਵਿੱਚ ਦੋ ਜੱਜਾਂ ਦਾ ਬੈਂਚ ਦਾ ਫੈਸਲਾ ਕੀਤਾ ਹੋਇਆ ਇਸ ਕਰਕੇ ਇਹਨੂੰ ਆਪਣੇ ਆਪ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਤੇ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਵੈਲਿਡ ਨੋਟੀਫਿਕੇਸ਼ਨ ਹੈ ਉਹ ਅਸੀਂ ਹਰਿਆਣਾ ਦੇ ਜਿਹੜੇ ਕਮਿਸ਼ਨਰ ਸਾਹਿਬ ਨੇ ਗੋਤਾਲ ਇਲੈਕਸ਼ਨ ਦੇ ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਉਹ ਉਹਦਾ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰਨ ਇਸ ਤਰੀਕੇ ਜਿਹੜਾ ਸਰਕਾਰਾਂ ਦਾ ਜਿਹੜਾ ਕੰਮ ਹੈ ਤੇ ਉਹ ਸਾਨੂੰ ਇਲੈਕਸ਼ਨ ਲੜਨ ਤੋਂ ਰੋਕਣੇ ਚਾਹੁੰਦੀਆਂ ਨੇ ਏ ਅਸੀਂ ਨਹੀਂ ਲੁਕਾਂਗੇ ਫਿਰ ਅਸੀਂ ਕੋਰਟ ਦਾ ਸਹਾਰਾ ਲਵਾਂਗੇ ਇਸ ਕਰਕੇ ਮੈਂ ਆਸ ਕਰਦਾ ਕਿ ਹਰਿਆਣੇ ਦੇ ਜਿਹੜੇ ਗੁਰਦਾਰਾ ਕਮਿਸ਼ਨਰ ਸਾਹਿਬ ਨੇ ਉਹ ਇਹਨੂੰ ਚੰਗੀ ਤਰ੍ਹਾਂ ਫਰੀਕੀ ਨਾਲ ਦੁਬਾਰਾ ਦੇਖਣਗੇ ਇਹਨੂੰ ਵਾਪਸ ਲੈਣ ਚਿਮਨਾ ਸਾਹਿਬ ਨਰੈਣ ਚੋੜਾ ਦੇ ਵਕੀਲ ਉਹਨਾਂ ਚ ਉਹਨਾਂ ਦੇ ਪੁੱਤਰ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਨਰੈਣ ਚੋੜਾ ਦੀ ਮੁਲਾਕਾਤ ਜਿਹੜੀ ਆ ਉਹ ਅਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਹੋਈ ਸੀਗੀ ਐਜਪੀਸੀ ਇਸ ਮਾਮਲੇ ਦੇ ਉੱਤੇ ਵੀ ਵੀਡੀਓ ਜਿਹੜੀਆਂ ਉਹ ਜਾਰੀ ਕਰੇ ਮੈਨੂੰ ਲੱਗਦਾ ਹੌਲੀ ਹੌਲੀ ਜਿਹੜਾ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਕਾਤਲਰਾਂ ਦਾ ਮਹੱਲਾ ਹੋਇਆ ਸੀ ਉਹਦਾ ਪਰਚਾ ਕਿਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਹੀ ਨਾ ਹੋ ਜਾਏ। ਹੌਲੀ ਹੌਲੀ ਲੱਗਦਾ ਤੇ ਕੰਮ ਇਸੇ ਪਾਸੇ ਤੁਰਿਆ ਕਿ ਕੱਲ ਨੂੰ ਇਹ ਖਬਰ ਆ ਜਾਵੇ ਪਈ ਭਗਵੰਤ ਮਾਨ ਦਾ ਦੇ ਚੱਕਿਆ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਚੱਕੜੋ ਵੀ ਉਹਨੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਹਮਲਾ ਕੀਤਾ। ਇੱਥੇ ਕੁਝ ਵੀ ਪੋਸੀਬਲ। ਇੱਥੇ ਕੁਝ ਵੀ ਪੋਸੀਬਲ ਹੈ ਇਸ ਕਰਕੇ ਇਦਾਂ ਦੀਆਂ ਹਾਸਲ ਹੀਣੀਆਂ ਗੱਲਾਂ ਆਸੀਂ ਫਿਰੇ ਹੋਣ ਤੋਂ ਕੱਲ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈਣ ਤੋਂ। ਤੇ ਫਿਰ ਅਦਾਲਤ ਵਿੱਚ ਪੁੱਛਾਂਗੇ ਇਹਨਾਂ ਨੂੰ ਇਹ ਗੱਲਾਂ ਇਹ ਕਹਾਣੀਆਂ ਕਿੱਦਾਂ ਬਣਾਈ ਦੀਆਂ ਇੰਨੇ ਸੀਰੀਅਸ ਕੇਸ ਦੇ ਵਿੱਚ ਇਸ ਕਰਕੇ ਪਹਿਲਾਂ ਜਿਹੜੇ ਸਾਡੇ ਕਰਨਾਲਾ ਕੰਮ ਕਰਦੇ ਹਾਂ ਹਾਂਜੀ ਰੋਲ ਰੋਲ ਜੀ ਰੋਲ ਜੀ ਜਿਵੇਂ ਦਾ ਸਫਾਸਤਾ ਸਮਾਪਤ ਹੋਈ ਹੈ 10 ਦਿਨ ਦੀ ਵੀ ਸਭ ਤੋਂ ਪਹਿਲਾਂ ਮਾਤਮਾ ਦੰਮੈਂ ਬਖਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਤੇ ਸੰਕਾ ਜਿਹੜੀ 10 ਦਿਨ ਦੀ ਕੰਖਾ ਜਿਹੜੀ ਕਾਲਪਿਕ ਸਾਹਿਬ ਨੂੰ ਲੱਗੀ ਸੀ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜੀ ਨੂੰ ਕਿ ਬਾਕੀ ਨਾਲ ਜਿਹੜੇ ਸਾਡੇ ਸੀਨੀਅਰ ਮੰਤਰੀ ਸਾਹਿਬਾਨ ਸਾਰਿਆਂ ਨੇ ਗੁਰੂ ਦੇ ਕੋਟਾਸਰ ਦੇ ਨਾਲ ਅੱਜ ਸ੍ਰੀ ਕਰਤਾਰ ਸਾਹਿਬ ਜੀ ਦੇ ਸ਼੍ਰੀ ਮੁਕਸਰ ਸਾਹਿਬ ਦੀ ਜਿਹੜੀ ਇਤਿਹਾਸਿਕ ਧਰਤੀ ਆ ਉੱਥੇ ਸਭ ਦਰਨ ਕਰ। ਹਰ ਸਾਰੇ ਸਥਾਨਿਕ ਲੀਡਰਾਂ ਦਾ ਪੰਜਾਬ ਤੋਂ ਹੋਰ ਵੀ ਵੱਡੇ ਗੱਦੀ ਦੇ ਵਿੱਚ ਪਾਰਟੀ ਦੇ ਆਗੂ ਤੇ ਬਕਰ ਆਏ ਆ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੱਲ 10 ਵਜੇ ਸ਼੍ਰੀ ਕਾਜਕ ਸਿੰਘ ਸਾਹਿਬ ਵਿਖੇ ਸਾਰੀ ਲੀਡਰਸ਼ਿਪ ਪਹੁੰਚ ਕੇ ਤੇ ਕੜਾ ਪ੍ਰਸ਼ਾਦੀ ਦੇਖਰਾ ਕੇ ਅਰਦਾਸ ਕਰਾਈ ਦੀ ਤੇ ਫਿਰ ਸਾਰੀ ਦੀ ਸੇਵਾ ਉਹ ਸੰਪੂਰਨ ਹੋਏਗੀ ਇਸ ਕਰਕੇ ਕੱਲ 10 ਵਜੇ ਮੈਂ ਸਾਰੇ ਬੇਨਤੀ ਕਰਦਾ ਪਾਰਟੀ ਦੇ ਦੇਲੇ ਵੀ ਆਕਰਤ ਰਕਤ ਸਭਾ ਉਹ ਸ਼੍ਰੀ ਕਾਰਤਿਕ ਸਾਹਿਬ ਜਿਹੜੀ ਅਰਦਾਸ ਅਸੀਂ ਕਰਨੀ ਹੈ ਉਹਦੇ ਵਿੱਚ ਜਰੂਰ ਸ਼ਾਮਿਲ ਹੋ ਦੂਜੀ ਜਿਹੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਰੇ ਇਹ ਗੱਲ ਕਰਦੇ ਆ ਕਿ ਸ਼ਰੋਗਨੀ ਅਕਾਲੀ ਦਲ कमजोर हो गया पर लगातार साजिशें ਇਹੋ ਜੀਆਂ ਹੁੰਦੀਆਂ ਹੈ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੈ ਕਿ ਕਿਤੇ ਇਹ ਨਾ ਚੋਣ ਪ੍ਰਚਾਰ ਦੇ ਵਿੱਚ ਆ ਜਾਵੇ ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ ਇਹ ਸਿਰਫ ਸਿੱਖਾਂ ਦੀ ਸਨਮਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ તોડਣ ਵਾਸਤੇ ਇੱਕ ਸਾਜਿਸ਼ ਦਾ ਤੇ ਉਸ ਵਿਰੋਧੀ ਕਾਂਗਰਸ ਗੌਰਮਤ ਨੇ ਇਹ ਐਕਟ ਪੜਾਇਆ ਸੀ ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ قائم ਹੈ ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਥ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਦਾ ਪਰਦਾ ਪਰ ਹਰਿਆਣਾ ਦੇ ਵਿੱਚ ਬੀਜਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨੁਮਾਇंदे ਨਾਮਜ਼ਦ ਕਰਕੇ ਵਕਰੀ ਕਮੇਟੀ ਦੇ ਨੁਮਾਇंदे ਬਣਾਏ ਤੇ ਉਹਨਾਂ ਨੂੰ ਕਰਜ਼ਾ 1925 ਦੇ ਐਕਟ ਦੇ ਗੁਰਦੁਆਰੇ ਦਾ ਦੇ ਦਿੱਤਾ ਪਰ ਅਸੀਂ ਪੈਸੇ ਹੀ ਇਸ ਕੱਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਇੱਕ ਇਲੈਗਲ ਕੰਮ ਹੁਣ ਪਹਿਲ ਨੋਟੀਫਿਕੇਸ਼ਨ ਹੋਇਆ ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੈਗਲ ਤੇ ਅਨਕਨਸਟੀਟਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29ਏ ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਦੇਸ਼ ਦੇ ਇਲੈਕਸ਼ਨ ਕਮਿਸ਼ਨ ਕੋਲ ਹੈ